ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਏ ਨੇ ਜੀ Alsi ਅਤੇ ਚਨੇ ਦੇ ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਡੂ। ਠੀਕ ਹੈ ਜੀ, ਟੇਸਟੀ ਵੀ ਨੇ ਤੇ ਹੈਲਦੀ ਵੀ ਨੇ। ਆਪਾਂ ਬਿਨਾਂ ਘਿਓ ਤੋਂ ਇਹ ਬਣਾਏ ਨੇ Alsi ਦੇ ਤੇਲ ਦੇ ਵਿੱਚ। ਤੁਹਾਡੇ ਨਾਲ ਪੂਰੀ ਰੈਸਪੀ ਸ਼ੇਅਰ ਕਰਾਂਗੇ ਜੀ। ਠੀਕ ਹੈ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਬਿਨਾਂ ਸਕਿਪ ਕੀਤੇ ਹੋਏ, ਤੇ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਲੱਡੂ ਬਣਾਉਣਾ। ਤੇ ਇਹ ਲੱਡੂ ਬਣਾਉਣ ਦੇ ਲਈ ਜੀ ਆਪਾਂ ਇੱਥੇ ਜੋ ਜੋ ਸਮਾਨ ਲਿਆ ਉਹ ਤੁਹਾਨੂੰ ਦੱਸਦੇ ਹਾਂ ਆਪਾਂ ਕੀ ਕੀ ਲਿਆ ਵਾ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਲਈ ਇੱਥੇ Alsi, ਇਹ ਜੀ ਅੱਧਾ ਕਿਲੋ ਲਈ ਆਪਾਂ, ਤੇ ਅੱਧਾ ਕਿਲੋ ਹੀ ਚਨੇ ਲਏ ਆ ਮੈਂ। ਅੱਧਾ ਕਿਲੋ ਤੋਂ 600 ਗ੍ਰਾਮ ਨੇ ਇਹ, ਠੀਕ ਹੈ ਜੀ, 100 ਗ੍ਰਾਮ ਵੱਧ ਨੇ। ਤੇ 700 ਗ੍ਰਾਮ ਮੈਂ ਇੱਥੇ ਗੁੜ ਲਿਆ ਵਾ, ਤੇ ਫੁੱਲ ਮਖਾਣੇ ਲਏ 50 ਗ੍ਰਾਮ, ਤੇ ਬਦਾਮ, ਕਾਜੂ, ਸੌਗੀ ਤੇ ਮਗਜ ਲਏ ਨੇ। ਠੀਕ ਹੈ ਜੀ, ਕੱਦੂਆਂ ਦੇ ਬੀਜ ਤੇ ਤਰਬੂਜ਼ ਦੇ ਬੀਜ। ਠੀਕ ਹੈ ਜੀ, ਤੇ ਇੱਥੇ ਮੈਂ Alsi ਦਾ ਤੇਲ ਲਿਆ, 1 ਲੀਟਰ ਦੀ ਬੋਤਲ ਆ, ਪਰ ਇਹਦੇ ਵਿੱਚੋਂ ਆਪਾਂ ਸਿਰਫ ਅੱਧਾ ਲੀਟਰ ਤੇਲ ਹੀ ਵਰਤਾਂਗੇ। ਠੀਕ ਹੈ ਜੀ, ਤੇ ਚਲੋ ਜੀ ਆਪਾਂ ਹੁਣ ਚੱਲਦੇ ਹਾਂ ਗੈਸ ਵੱਲ। ਇੱਧਰ ਮੈਂ ਕੜਾਹੀ ਰੱਖ ਦਿੱਤੀ ਹੈ ਜੀ, ਤੇ ਇਹ ਗਰਮ ਹੋ ਚੁੱਕੀ ਹੈ, ਤੇ ਇਹਦੇ ਵਿੱਚ ਹੁਣ ਆਪਾਂ Alsi ਪਾ ਲਾਂਗੇ। Alsi ਨੂੰ ਆਪਾਂ ਭੁੰਨ ਲੈਣਾ ਵਾ। Alsi ਜਦੋਂ ਭੁੱਜ ਜਾਂਦੀ ਹੈ ਨਾ, ਤੇ ਇਹਦੇ ਵਿੱਚੋਂ ਤਿੜ ਤਿੜ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ, ਦੇਖ ਸਕਦੇ ਤੁਸੀਂ। ਠੀਕ ਹੈ ਜੀ, ਆਪਣੀ ਜਿਹੜੀ Alsi ਹੈ ਭੁੱਜ ਚੁੱਕੀ ਹੈ। ਤੇ ਆਪਣੀ ਜਿਹੜੀ Alsi ਹੈ ਜੀ ਭੁੱਜ ਗਈ ਹੈ, ਤੇ ਹੁਣ ਆਪਾਂ ਇਸ ਨੂੰ ਜਿਹੜਾ ਵਾ ਉਤਾਰ ਲਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਪਲੇਟ ਦੇ ਵਿੱਚ Alsi ਨੂੰ ਕੱਢ ਲਾਂਗੇ ਤਾਂ ਜੋ ਠੰਡੀ ਹੋ ਜਾਵੇ ਇਹ। ਠੀਕ ਹੈ ਜੀ, ਜਦੋਂ ਠੰਡੀ ਹੋ ਜਾਏਗੀ ਉਸ ਤੋਂ ਬਾਅਦ ਆਪਾਂ ਇਸ ਨੂੰ ਗ੍ਰਾਈਂਡ ਕਰਾਂਗੇ। ਤੇ ਹੁਣ ਜੀ ਆਪਾਂ ਇਹ ਚਨੇ ਨੇ, ਇਹਨਾਂ ਨੂੰ ਵੀ ਹਲਕਾ ਜਿਹਾ ਉਹ ਕਰ ਲਾਂਗੇ, ਭੁੰਨ ਲਾਂਗੇ। ਮਤਲਬ ਭੁੱਜੇ ਤਾਂ ਹੈਗੇ ਹੀ ਨੇ ਇਹ, ਆਪਾਂ ਹਲਕੇ ਜਿਹੇ ਇਸ ਨੂੰ, ਇਹਦੇ ਵਿੱਚ ਮਾੜੀ ਮੋਟੀ ਜਿਹੜੀ ਨਮੀ ਹੋਏਗੀ ਉਹ ਖਤਮ ਹੋ ਜਾਏਗੀ, ਇਸ ਲਈ ਆਪਾਂ ਇਸ ਨੂੰ 2 ਤੋਂ 3 ਮਿੰਟ ਦੇ ਲਈ ਇਸ ਤਰ੍ਹਾਂ ਸੇਕ ਲਵਾ ਲਾਂਗੇ ਬਸ। ਠੀਕ ਹੈ ਜੀ, ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਭੁੰਨਣਾ ਕਿਉਂਕਿ ਚਨੇ ਤਾਂ ਪਹਿਲਾਂ ਹੀ ਭੁੱਜੇ ਹੋਏ ਨੇ ਇਹ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਵੀ ਇੱਕ ਪਲੇਟ ਵਿੱਚ ਕੱਢ ਲੈਂਦੇ ਹਾਂ। ਠੀਕ ਹੈ ਜੀ, ਤੇ ਹੁਣ ਜੀ ਆਪਾਂ ਇਹਦੇ ਵਿੱਚ ਇਸੇ ਕੜਾਹੀ ਦੇ ਵਿੱਚ ਆਪਾਂ ਆਪਣੇ ਜਿਹੜੇ ਮਖਾਣੇ ਆ ਉਹਨਾਂ ਨੂੰ ਵੀ ਰੋਸਟ ਕਰ ਲਾਂਗੇ, ਤਾਂ ਜੋ ਜਿਹੜੀ ਮਖਾਣਿਆਂ ਦੇ ਵਿੱਚ ਨਮੀ ਹੋਵੇ ਉਹ ਵੀ ਜਿਹੜੀ ਆ ਖਤਮ ਹੋ ਜਾਵੇ। ਠੀਕ ਹੈ ਜੀ, ਇਹ ਬਹੁਤ ਵਧੀਆ ਕੁਰਕੁਰੇ ਹੋ ਜਾਂਦੇ ਨੇ ਜਦੋਂ ਫਰਾਈ ਹੋ ਜਾਂਦੇ ਨੇ, ਇਸ ਤਰ੍ਹਾਂ ਰੋਸਟ ਹੋ ਜਾਂਦੇ ਨੇ। ਤੇ ਲਓ ਜੀ, ਹੋ ਗਏ ਨੇ ਫਰਾਈ ਤੇ ਆਪਾਂ ਕੱਢ ਲਿਆ। ਤੇ ਹੁਣ ਜੀ ਆਪਾਂ ਚਨਿਆਂ ਨੂੰ ਇਸ ਤਰ੍ਹਾਂ ਮਸਲ ਲਾਂਗੇ ਤਾਂ ਜੋ ਇਹਦੇ ਛਿਲਕੇ ਜਿਹੜੇ ਨੇ ਉਤਰ ਸਕਣ। ਆਪਾਂ ਇਹਦੇ ਛਿਲਕੇ ਜਿਹੜੇ ਨੇ ਰਿਮੂਵ ਕਰ ਦਾਂਗੇ, ਜਿੰਨੇ ਕੁ ਪੋਸੀਬਲ ਹੋਣਗੇ ਆਪਾਂ ਉਨੇ ਕੁ ਰਿਮੂਵ ਕਰ ਲਾਂਗੇ, ਬਾਕੀ ਥੋੜ੍ਹੇ ਬਹੁਤ ਜਿਹੜੇ ਰਹਿ ਜਾਣਗੇ ਤਾਂ ਕੋਈ ਗੱਲ ਨਹੀਂ। ਤੇ ਇਹ ਜੀ ਆਪਾਂ ਮਸਲ ਲਿਆ ਵਾ ਚਨਿਆਂ ਨੂੰ, ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਇਹ ਛਲਨੀ ਲਿਆ ਦਾਂਗੇ ਇਸ ਤਰ੍ਹਾਂ, ਜਿਹਦੇ ਨਾਲ ਆਪਾਂ ਪੂੜੀਆਂ ਵਗੈਰਾ ਕੱਢਦੇ ਹਾਂ ਨਾ, ਇਸ ਤਰ੍ਹਾਂ ਆਪਾਂ ਛਾਣ ਲਾਂਗੇ। ਤੇ ਜਿਹੜੇ ਚਨੇ ਆ ਛਲਨੀ ਦੇ ਵਿੱਚ ਰਹਿ ਜਾਣਗੇ ਤੇ ਜਿਹੜੇ ਛਿਲਕੇ ਨੇ ਉਹ ਨੀਚੇ ਉਹਦੇ ਵਿੱਚ ਬਰਤਨ 'ਚ ਆ ਜਾਣਗੇ।
ਠੀਕ ਹੈ ਜੀ, ਦੇਖ ਸਕਦੇ ਤੁਸੀਂ, ਤੁਸੀਂ ਵੀ ਇਸੇ ਤਰ੍ਹਾਂ ਹੀ ਕਰ ਲਿਓ। ਇਸੇ ਤਰ੍ਹਾਂ ਹੀ ਆਪਾਂ ਸਾਰੇ ਚਨਿਆਂ ਨੂੰ ਜਿਹੜਾ ਵਾ ਕਰ ਲਾਂਗੇ। ਇਹ ਲਓ ਜੀ, ਆਪਣੇ ਚਨੇ ਹੋ ਗਏ ਨੇ, ਥੋੜ੍ਹੇ ਬਹੁਤੇ ਰਹਿ ਗਏ ਆ, ਇੰਨੇ ਕੁ ਚੱਲ ਜਾਣਗੇ, ਕੋਈ ਗੱਲ ਨਹੀਂ। ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਠੀਕ ਹੈ ਜੀ, ਮੈਂ ਸਾਰੇ ਚਨੇ ਇਸ ਤਰ੍ਹਾਂ ਗ੍ਰਾਈਂਡਰ ਵਿੱਚ ਪਾ ਲਾਂਗੀ। ਇੱਕੋ ਵਾਰੀ ਆਪਾਂ ਸਾਰੇ ਚਨੇ ਜਿਹੜੇ ਆ ਪਾ ਲਾਂਗੇ ਵਿੱਚ ਗ੍ਰਾਈਂਡਰ ਦੇ। ਠੀਕ ਹੈ ਜੀ, ਤੇ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ ਆਪਾਂ। ਇਹ ਲਓ ਜੀ, ਚਨਿਆਂ ਨੂੰ ਆਪਾਂ ਗ੍ਰਾਈਂਡ ਕਰ ਲਿਆ, ਦੇਖ ਸਕਦੇ ਹੋ ਤੁਸੀਂ ਬਿਲਕੁਲ ਬਰੀਕ ਹੋ ਗਏ ਨੇ। ਤੁਸੀਂ ਵੀ ਇਸੇ ਤਰ੍ਹਾਂ ਹੀ ਬਰੀਕ ਕਰ ਲੈਣਾ ਵਾ। ਠੀਕ ਹੈ ਜੀ, ਬਹੁਤ ਹੀ ਸੌਖਾ ਤਰੀਕਾ ਦੱਸਾਂਗੇ ਜੀ ਤੁਹਾਨੂੰ ਲੱਡੂ ਬਣਾਉਣ ਦਾ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਤੇ ਹੁਣ ਜੀ ਆਪਾਂ Alsi ਨੂੰ ਵੀ ਇਸ ਤਰ੍ਹਾਂ ਹੀ ਗ੍ਰਾਈਂਡ ਕਰ ਲਾਂਗੇ, ਸਾਰੀ Alsi ਜਿਹੜੀ ਆਪਾਂ ਵਿੱਚ ਪਾ ਲਾਂਗੇ। ਠੀਕ ਹੈ ਜੀ, ਇਸੇ ਨੂੰ ਵੀ ਆਪਾਂ ਇੱਕੋ ਵਾਰੀ ਇਸ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਇਹ ਜੀ ਆਪਣੀ Alsi ਵੀ ਗ੍ਰਾਈਂਡ ਹੋ ਗਈ ਹੈ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਤੇ ਹੁਣ ਆਪਾਂ ਇਸ ਨੂੰ ਇਸੇ ਪਲੇਟ ਦੇ ਵਿੱਚ ਕੱਢ ਲਾਂਗੇ। ਠੀਕ ਹੈ ਜੀ, Alsi ਥੋੜ੍ਹੀ ਜਿਹੀ ਹਲੇ ਕੋਸੀ ਕੋਸੀ ਸੀਗੀ, ਗਰਮ ਜਿਹੀ ਸੀ, ਮਤਲਬ ਜ਼ਿਆਦਾ ਗਰਮ ਵੀ ਨਹੀਂ ਸੀ, ਪਰ ਫਿਰ ਵੀ ਉਹਦੇ ਵਿੱਚ ਦੇਖੋ ਤੇਲ ਜਿਹੜਾ ਵਾ ਰਿਲੀਜ਼ ਹੋ ਗਿਆ ਵਾ ਹਲਕਾ ਜਿਹਾ। ਚਲੋ ਕੋਈ ਗੱਲ ਨਹੀਂ ਆ। ਤੇ ਹੁਣ ਆਪਾਂ ਇਸ ਨੂੰ ਇੱਕ ਸਾਈਡ ਰੱਖ ਦਿੰਦੇ ਹਾਂ। ਤੇ ਇਹ ਜੀ ਹੁਣ ਆਪਾਂ ਜਿਹੜੇ ਮਖਾਣੇ ਕੀਤੇ ਸੀਗੇ ਰੋਸਟ, ਉਹਨਾਂ ਨੂੰ ਵੀ ਗ੍ਰਾਈਂਡ ਕਰ ਲਾਂਗੇ। ਤੇ ਲਓ ਜੀ, ਆਪਾਂ ਇਹਨਾਂ ਨੂੰ ਵੀ ਪਲੇਟ ਵਿੱਚ ਕੱਢ ਲਿਆ, ਇਹਨਾਂ ਨੂੰ ਵੀ ਸਾਈਡ 'ਤੇ ਰੱਖ ਦਿੰਦੇ ਹਾਂ। ਤੇ ਹੁਣ ਜੀ ਆਪਾਂ ਇੱਥੇ ਜਿਹੜੇ ਬਦਾਮ ਤੇ ਕਾਜੂ ਨੇ, ਇਹਨਾਂ ਨੂੰ ਵੀ ਵਿੱਚ ਪਾ ਕੇ ਇਸ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਤੁਸੀਂ ਕੱਟ ਕੇ ਵੀ ਪਾ ਸਕਦੇ ਹੋ, ਜਿੱਦਾਂ ਤੁਹਾਨੂੰ ਪਸੰਦ ਹੈ ਤੁਸੀਂ ਉਸੇ ਤਰ੍ਹਾਂ ਪਾ ਸਕਦੇ ਹੋ। ਠੀਕ ਹੈ ਜੀ, ਇਹ ਲਓ ਜੀ, ਆਪਾਂ ਇਹਨਾਂ ਨੂੰ ਵੀ ਕਰ ਲਿਆ ਵਾ ਤੇ ਇਹਨਾਂ ਨੂੰ ਆਪਾਂ ਕੱਢ ਲਾਂਗੇ ਵਿੱਚ ਕੌਲੀ ਦੇ ਵੱਖਰਾ। ਮੈਂ ਦਰਦਰੇ ਜਿਹੇ ਰੱਖੇ ਨੇ। ਤੇ ਹੁਣ ਜੀ ਮੈਂ ਮਗਜ਼ ਜਿਹੜੇ ਨੇ ਦੋਨੋਂ ਮਗਜ਼, ਉਹਨਾਂ ਨੂੰ ਵੀ ਗ੍ਰਾਈਂਡ ਕਰ ਲਾਂਗੀ। ਸੌਗੀ ਨੂੰ ਮੈਂ ਉਸੇ ਤਰ੍ਹਾਂ ਹੀ ਪਾਵਾਂਗੀ। ਠੀਕ ਹੈ ਜੀ, ਸੌਗੀ ਨੂੰ ਨਹੀਂ ਮੈਂ ਕਰਨਾ ਹੈਗਾ। ਤੇ ਚਲੋ ਜੀ, ਹੁਣ ਆਪਾਂ ਇੱਧਰ ਕੜਾਹੀ ਰੱਖ ਦਿੱਤੀ ਹੈ। ਕੜਾਹੀ ਦੇ ਵਿੱਚ ਮੈਂ ਹੁਣ ਜਿਹੜਾ ਤੇਲ ਆਪਣਾ Alsi ਦਾ ਉਹ ਪਾ ਦਾਂਗੀ। ਮੈਂ ਅੱਧੀ ਬੋਤਲ ਆ ਜਿਹੜੀ ਉਹੀ ਪਾਈ ਹੈ ਤੇਲ ਦੀ, ਅੱਧੀ ਬੋਤਲ ਆਪਣੀ ਬਚ ਗਈ ਹੈ। ਤੇ ਹੁਣ ਆਪਾਂ ਇਸ ਤੇਲ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਠੀਕ ਹੈ ਜੀ, ਤਾਂ ਜੋ ਉਹਦੀ ਸਮੈਲ ਨਾ ਆਵੇ ਤੇ ਖਾਣ ਦੇ ਵਿੱਚ ਜਿਹੜੇ ਲੱਡੂ ਨੇ ਆਪਣੇ ਟੇਸਟੀ ਲੱਗਣ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਆਪਣਾ ਤੇਲ ਜਿਹੜਾ ਵਾ ਕੜ੍ਹ ਚੁੱਕਿਆ ਵਾ, ਇਸ ਦਾ ਕਲਰ ਵੀ ਚੇਂਜ ਹੋ ਗਿਆ ਵਾ ਪਹਿਲਾਂ ਨਾਲੋਂ ਥੋੜ੍ਹਾ ਜਿਹਾ। ਠੀਕ ਹੈ ਜੀ, ਆਪਾਂ ਇਸ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਕਾੜ ਲਾਂਗੇ ਤੇਲ ਨੂੰ ਤਾਂ ਜੋ ਇਹਦੀ ਸਮੈਲ ਆ ਖਤਮ ਹੋ ਸਕੇ। ਠੀਕ ਹੈ ਜੀ, ਤੇਲ ਆਪਣਾ ਕੜ੍ਹ ਗਿਆ, ਉਸ ਨੂੰ ਆਪਾਂ ਠੰਡਾ ਹੋਣ ਲਈ ਰੱਖ ਦਿੱਤਾ। ਤੇ ਇੱਧਰ ਹੁਣ ਆਪਾਂ ਚਾਸਨੀ ਬਣਾਵਾਂਗੇ ਗੁੜ ਦੀ। ਤੇ ਗੁੜ ਨੂੰ ਆਪਾਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਇਸ ਤਰ੍ਹਾਂ ਕਰ ਲਾਂਗੇ। ਠੀਕ ਹੈ ਜੀ, ਤੇ ਹੁਣ ਜੀ ਆਪਾਂ ਗੈਸ ਦੇ ਉੱਪਰ ਰੱਖ ਦਾਂਗੇ ਗੁੜ ਨੂੰ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ, ਜਿਹਦੇ ਵਿੱਚ ਓਨਾ ਕੁ ਪਾਣੀ ਐਡ ਕਰਨਾ ਜਿਹਦੇ ਵਿੱਚ ਆਪਣਾ ਜਿਹੜਾ ਗੁੜ ਵਾ, ਠੀਕ ਹੈ ਜੀ, ਭਿੱਜ ਜਾਵੇ। ਤੇ ਆਪਾਂ ਪਾਣੀ ਪਾ ਦਿੱਤਾ ਵਿੱਚ ਉਹਨਾਂ ਜਿਹਦੇ ਵਿੱਚ ਆਪਣਾ ਗੁੜ ਜਿਹੜਾ ਵਾ ਭਿੱਜ ਗਿਆ ਵਾ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇਸ ਨੂੰ ਪਕਾਵਾਂਗੇ। ਠੀਕ ਹੈ ਜੀ, ਆਪਾਂ ਤਾਂ ਕੋਈ ਚਾਸ਼ਨੀ ਨਹੀਂ ਬਣਾਉਣੀ ਕਿ ਤਾਰ ਦੀ, ਆਪਾਂ ਸਿੰਪਲ ਚਾਸ਼ਨੀ ਬਣਾਉਣੀ ਹੈ, ਠੀਕ ਹੈ ਜੀ। ਤੁਹਾਨੂੰ ਦਿਖਾਵਾਂਗੇ ਆਪਾਂ ਕਿੰਨੀ ਕੁ ਤਾਰ ਬਣਾਉਣੀ ਹੈ ਇਹਦੀ, ਠੀਕ ਹੈ ਜੀ। ਹਾਫ ਤਾਰ ਬਣਾਵਾਂਗੇ ਆਪਾਂ ਇਹਦੀ। ਤੇ ਹੁਣ ਆਪਾਂ ਗੁੜ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਵਿੱਚ ਮੈਲਟ ਕਰ ਦਿੱਤਾ ਵਾ ਤੇ ਇਸ ਨੂੰ ਪੱਕਣ ਦੇਵਾਂਗੇ ਥੋੜ੍ਹਾ ਜਿਹਾ ਹੋਰ, ਕਿਉਂਕਿ ਹਜੇ ਮੈਨੂੰ ਥੋੜ੍ਹਾ ਜਿਹਾ ਪਤਲਾ ਲੱਗ ਰਿਹਾ ਵਾ, ਤੇ ਆਪਾਂ ਇਸ ਨੂੰ ਹੋਰ ਥੋੜ੍ਹਾ ਜਿਹਾ ਸੰਘਣਾ ਕਰਾਂਗੇ। ਚਲੋ ਜੀ, ਦੇਖ ਸਕਦੇ ਤੁਸੀਂ ਆਪਣੀ ਜਿਹੜੀ, ਹੁਣ ਆਪਾਂ ਇਸ ਨੂੰ ਚੈੱਕ ਕਰਦੇ ਹਾਂ ਤੇ ਇਹ ਜੀ ਆਪਣੀ ਹਾਫ ਤਾਰ ਦੀ ਜਿਹੜੀ ਚਾਸ਼ਨੀ ਹੈ ਬਣ ਕੇ ਤਿਆਰ ਹੋ ਗਈ ਹੈ, ਠੀਕ ਹੈ ਜੀ। ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਹਾਫ ਤਾਰ ਬਣਨੀ ਚਾਹੀਦੀ ਹੈ ਜੀ। ਤੇ ਹੁਣ ਜੀ ਆਪਾਂ ਇਹ ਜੋ ਆਪਣੇ Alsi ਤੇ ਚਨੇ ਸੀਗੇ ਉਹਨਾਂ ਨੂੰ ਆਪਾਂ ਇੱਕ ਪਰਾਤ ਵਿੱਚ ਕੱਢ ਲਾਂਗੇ, ਠੀਕ ਹੈ ਜੀ। ਤੇ ਇਹ ਫੁੱਲ ਮਖਾਣੇ ਵੀ ਪਾ ਦਾਂਗੇ ਗ੍ਰਾਈਂਡ ਕੀਤੇ ਹੋਏ। ਤੇ ਹੁਣ ਜੀ ਆਪਾਂ ਬਦਾਮ ਕਾਜੂ ਜਿਹੜੇ ਗ੍ਰਾਈਂਡ ਕੀਤੇ ਸੀ ਉਹ ਵੀ ਪਾ ਦਾਂਗੇ। ਤੇ ਇਹ ਜੀ ਦੋਨੋਂ ਮਗਜ਼ ਜਿਹੜੇ ਆਪਾਂ ਲਏ ਸੀ ਉਹਨਾਂ ਨੂੰ ਵੀ ਗ੍ਰਾਈਂਡ ਕਰ ਲਿਆ ਸੀ, ਉਹ ਵੀ ਮੈਂ ਪਾ ਦਿੱਤੇ ਆ। ਤੇ ਸੌਗੀ ਨੂੰ ਆਪਾਂ ਇਸੇ ਤਰ੍ਹਾਂ ਹੀ ਪਾ ਦਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਮਿਕਸ ਕਰ ਦਾਂਗੇ, ਇਸ ਤਰ੍ਹਾਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਲਾਂਗੇ ਵਿੱਚ, ਠੀਕ ਹੈ ਜੀ। ਤੇ ਲਓ ਜੀ, ਆਪਾਂ ਸਾਰੇ ਮਿਕਸਚਰ ਨੂੰ ਇਸ ਤਰ੍ਹਾਂ ਮਿਲਾ ਲਿਆ ਵਾ। ਤੇ ਹੁਣ ਜੀ ਆਪਾਂ ਇਹਦੇ ਵਿੱਚ ਜਿਹੜਾ ਤੇਲ ਵਾ ਇਸ ਨੂੰ ਐਡ ਕਰ ਦਾਂਗੇ, ਠੀਕ ਹੈ ਜੀ। ਤੇਲ ਹਲੇ ਗਰਮ ਸੀਗਾ, ਇਸ ਲਈ ਮੈਂ ਹੱਥ ਨਾਲ ਨਹੀਂ ਮਿਕਸ ਕੀਤਾ। ਤੇ ਇਹ ਜੀ ਆਪਣੀ ਜਿਹੜੀ ਚਾਸ਼ਨੀ ਸੀ ਉਸ ਨੂੰ ਵੀ ਆਪਾਂ ਛਾਣ ਕੇ ਵਿੱਚ ਪਾ ਦਾਂਗੇ, ਤਾਂ ਜੋ ਵਿੱਚ ਜੇ ਕੋਈ ਕੱਖ ਕਣ ਹੋਊਗਾ ਤਾਂ ਉਹ ਨਿਕਲ ਜਾਏਗਾ। ਤੇ ਹੁਣ ਜੀ ਆ ਮੈਂ ਪਲਟੇ ਦੇ ਨਾਲ ਸਭ ਚੀਜ਼ਾਂ ਨੂੰ ਮਿਲਾ ਦਾਂਗੀ, ਮਿਕਸ ਕਰ ਦਾਂਗੀ, ਠੀਕ ਆ ਜੀ। ਤੇ ਲਓ ਜੀ, ਆਪਣਾ ਮਿਕਸਚਰ ਜਿਹੜਾ ਰੈਡੀ ਹੋ ਗਿਆ। ਤੁਹਾਨੂੰ ਹਲੇ ਮਿਕਸਚਰ ਜਿਹੜਾ ਵਾ ਪਤਲਾ ਲੱਗ ਰਿਹਾ ਹੋਵੇਗਾ, ਪਰ ਇਹਨੇ ਜਿਸ ਤਰ੍ਹਾਂ ਠੰਡਾ ਹੋਣਾ ਵਾ ਨਾ, ਜਿੱਦਾਂ ਜਿੱਦਾਂ ਠੰਡਾ ਹੋਈ ਜਾਏਗਾ ਇਹਨੇ ਸਖਤ ਹੋ ਜਾਣਾ ਵਾ, ਥੋੜ੍ਹਾ ਜਿਹਾ ਹਾਰਡ ਹੋ ਜਾਏਗਾ। ਤੇ ਆਪਾਂ ਫਿਰ ਇਹਦੇ ਲੱਡੂ ਜਿਹੜੇ ਨੇ ਬਣਾ ਲਾਂਗੇ ਈਜ਼ੀਲੀ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਸਾਰੇ ਨੂੰ ਇਸ ਤਰ੍ਹਾਂ ਉਤਾਰ ਲਾਂਗੇ ਪਲਟੇ ਤੋਂ ਵੀ, ਠੀਕ ਹੈ ਜੀ। ਥੋੜ੍ਹੀ ਦੇਰ ਲਈ ਆਪਾਂ ਇਸ ਨੂੰ ਰੱਖ ਦਾਂਗੇ ਇਸੇ ਤਰ੍ਹਾਂ ਹੀ, ਠੀਕ ਹੈ ਜੀ। ਫਿਰ ਆਪਾਂ ਜਿਹੜੇ ਇਹਦੇ ਲੱਡੂ ਨੇ ਬਣਾਉਣੇ ਸਟਾਰਟ ਕਰਾਂਗੇ। ਤੇ ਇਹ ਜੀ ਦੇਖੋ, ਪਹਿਲਾਂ ਨਾਲੋਂ ਥੋੜ੍ਹਾ ਜਿਹਾ ਸਖਤ ਹੋ ਗਿਆ ਵਾ। ਤੇ ਹੁਣ ਆਪਾਂ ਇਹਦੇ ਲੱਡੂ ਜਿਹੜੇ ਆ ਬਣਾ ਲਾਂਗੇ, ਠੀਕ ਹੈ ਜੀ। ਤੇ ਲਓ ਜੀ, ਆਪਾਂ ਇਸੇ ਤਰ੍ਹਾਂ ਹੀ ਸਾਰੇ ਲੱਡੂ ਜਿਹੜੇ ਨੇ ਬਣਾ ਕੇ ਤਿਆਰ ਕਰ ਲੈਂਦੇ ਹਾਂ। ਤੇ ਇਹ ਜੀ ਆਪਣੇ ਸਾਰੇ ਲੱਡੂ ਨੇ ਦੇਖੋ ਜੀ ਬਣ ਗਏ ਨੇ, ਦੇਖ ਸਕਦੇ ਤੁਸੀਂ, ਠੀਕ ਹੈ ਜੀ। ਤੇ ਬਹੁਤ ਵਧੀਆ ਤੇ ਬਹੁਤ ਟੇਸਟੀ ਲੱਡੂ ਜਿਹੜੇ ਨੇ ਬਣ ਕੇ ਤਿਆਰ ਹੋਏ ਨੇ, ਠੀਕ ਹੈ ਜੀ। ਮੈਂ ਤੁਹਾਨੂੰ ਇੱਕ ਲੱਡੂ ਜਿਹੜਾ ਤੋੜ ਕੇ ਵੀ ਦਿਖਾਉਂਦੀ ਹਾਂ ਕਿਸ ਤਰ੍ਹਾਂ ਦਾ ਬਣਿਆ ਵਾ। ਬਹੁਤ ਹੀ ਜ਼ਿਆਦਾ ਵਧੀਆ ਲੱਡੂ ਬਣ ਕੇ ਤਿਆਰ ਹੁੰਦੇ ਨੇ ਜੀ ਇਸ ਤਰ੍ਹਾਂ, ਠੀਕ ਹੈ ਜੀ। ਬਿਨਾਂ ਘਿਓ ਤੋਂ Alsi ਦੇ ਤੇਲ ਵਿੱਚ ਹੀ ਆਪਾਂ ਇਹ ਲੱਡੂ ਜਿਹੜੇ ਨੇ ਬਣਾ ਸਕਦੇ ਹਾਂ। ਤੇ ਲਓ ਜੀ, ਆਪਾਂ ਤੁਹਾਨੂੰ ਇਹ ਲੱਡੂ ਤੋੜ ਕੇ ਵੀ ਦਿਖਾਉਂਦੇ ਹਾਂ। ਦੇਖ ਸਕਦੇ ਤੁਸੀਂ ਕਿੰਨੇ ਵਧੀਆ ਸੌਫਟ ਲੱਡੂ ਜਿਹੜੇ ਨੇ ਆਪਣੇ ਬਣ ਕੇ ਤਿਆਰ ਹੋਏ ਨੇ, ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਤੇ ਸੌਖੇ ਤਰੀਕੇ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.